ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨੇੜੇ ਹੋ, ਸੱਚੇ ਪਾਤਸ਼ਾਹ ਦੇ ਦਰ ਤੇ ਹਮੇਸ਼ਾ ਹਾਜ਼ਰੀਆਂ ਭਰੋ। ਇਹ ਗੁਰੂ ਦਾ ਤਖਤ ਹੈ। ਇੱਥੇ ਪਾਤਸ਼ਾਹ ਨੇ ਜ਼ਿੰਦਗੀ ਦਾ ਲੰਬਾ ਸਮਾਂ ਲੰਘਾ ਕੇ ਸਿੱਖ ਨੇ ਜੀਵਨ ਕਿਵੇਂ ਦਾ ਜਿਉਣਾ ਉਹ ਦੱਸਿਆ। ਦੂਜੀ ਬੇਨਤੀ ਮੈਂ ਸਰਕਾਰ ਨੂੰ ਕਰੂੰਗਾ, ਸਰਕਾਰ ਵੀ ਪਹੁੰਚ ਗਈ। ਮੈਂ ਮਾਝੇ ਤੋਂ ਹਾਂ ਤੇ ਸਾਡਾ ਮਾਝਾ ਵਾਇਆ ਗੜ੍ਹ ਸ਼ੰਕਰ ਅਨੰਦਪੁਰ ਸਾਹਿਬ ਆਉਂਦਾ ਹੈ ਔਰ ਇਹ ਸਾਡਾ ਤਖਤ ਹੈ। ਤਖਤ ਨੂੰ ਜਿਹੜੇ ਰਸਤੇ ਆਉਂਦੇ ਨੇ ਉਹ ਤੇ ਵਧੀਆ ਤੋਂ ਵਧੀਆ ਚਾਹੀਦੇ। ਲੰਮੇ ਸਮੇਂ ਤੋਂ ਗੜ੍ਹ ਸ਼ੰਕਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਦਾ ਰੋਡ ਉਹ ਟੁੱਟਾ ਹੋਇਆ ਸੀ। ਹੁਣ ਸਾਡੇ ਬੜੇ ਸਤਿਕਾਰਯੋਗ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ, ਬਾਬਾ ਲਾਭ ਸਿੰਘ ਜੀ ਹੋਣਾਂ ਤੋਂ ਬਾਹਰੋਂ ਆਏ ਮਹਾਂਪੁਰਸ਼ ਉਹ ਸੇਵਾ ਕਰਵਾ ਰਹੇ ਨੇ। ਸਰਕਾਰ ਜੀ, ਤਖਤ ਗੁਰੂ ਦਾ, ਟੈਕਸ ਜਨਤਾ ਦਾ, ਤੁਸੀਂ ਇਸ ਸੜਕ ਨੂੰ ਬਣਾਉਣ ਦੇ ਲਈ ਹੁਣ ਘੱਟੋ ਘੱਟ ਮਹਾਂਪੁਰਸ਼ਾਂ ਦਾ ਸਹਿਯੋਗ ਹੀ ਗੱਲ ਤਖਤ ਨੂੰ ਆਉਂਦੀ ਹੈ। ਤੇ ਜੇ ਤਖਤ ਨੂੰ ਆਉਂਦੀਆਂ ਸਾਡੀਆਂ ਸੜਕਾਂ ਹੀ ਟੁੱਟੀਆਂ ਨੇ ਤੇ ਫਿਰ ਸੰਗਤ ਕਿਵੇਂ ਪਹੁੰਚੀ? ਸਾਡੇ ਘਰਾਂ ਨੂੰ ਜਿਹੜੇ ਰਾਹ ਜਾਂਦੇ ਨੇ ਬੜੇ ਪੱਕੇ, ਤੇ ਗੁਰੂ ਦੇ ਤਖਤ ਨੂੰ ਜਿਹੜੀ ਸੜਕ ਆਵੇ ਟੁੱਟੀ ਹੋਵੇ ਨਹੀਂ, ਤੁਹਾਨੂੰ ਗੁਰੂ ਨੇ ਮਾਣ ਦਿੱਤਾ, ਇਸ ਇਲਾਕੇ ਤੋਂ ਮਾਣ ਦਿੱਤਾ, ਉਸ ਮਾਣ ਦਾ ਫਰਜ਼ ਨਿਭਾਓ ਤੇ ਆਲਾ ਦੁਆਲਾ ਅਨੰਦਪੁਰ ਸਾਹਿਬ ਦਾ ਇੰਨਾ ਜ਼ਿਆਦਾ ਸੋਹਣਾ ਹੋਵੇ, ਜਦੋਂ ਕੋਈ ਅਨੰਦਪੁਰ ਸਾਹਿਬ ਆਵੇ ਤੇ ਕਹੇ ਵਾਹ, ਮੈਂ ਆਪਣੇ ਬਾਪੂ ਦੇ ਘਰੇ ਆਇਆ, ਮੈਂ ਆਨੰਦਾਂ ਦੀ ਪੁਰੀ 'ਚ ਆਇਆ। ਤੇ ਜੇ ਸੜਕਾਂ ਟੁੱਟੀਆਂ ਆਉਂਦਿਆਂ ਕਈਆਂ ਦੀਆਂ ਰੀੜ੍ਹ ਦੀਆਂ ਹੱਡੀਆਂ ਟੁੱਟ ਗਈਆਂ, ਖਿਆਲ ਕਰਿਓ ਕੋਈ ਜਾਣੇ ਨਾ ਜਾਣੇ, ਗੁਰੂ ਜਾਣਦਾ ਜੇ, ਗੁਰੂ ਤੋਂ ਕੁਛ ਲੁਕਿਆ ਨਹੀਂ। ਤਾਂ ਸਾਡਾ ਸਾਰਿਆਂ ਦਾ ਫਰਜ਼ ਹੈ।
ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ।
ਬਾਬਾ ਜੀ ਨੂੰ ਪੁੱਛ ਕੇ ਜਾਇਓ ਕਿ ਹਰਜੋਤ ਬੈਂਸ ਦਾ ਸੜਕ ਕੀ ਹੋਊ। ਮੈਂ ਰੁੱਕ ਕੇ ਮੇਰੀ ਬੇਨਤੀ ਹੈ, ਉਸਨੇ ਓਪਨਲੀ ਤਾਂ ਅਸੀਂ ਫਿਰ ਸੇਵਾ ਓਪਨਲੀ ਕਰੀ ਤੇ ਸਾਡਾ ਜਿਹੜਾ ਮੇਰੀ ਜਥੇਦਾਰ ਦੀ ਸੁਣੋ, ਸੇਵਾ ਜਿਹੜਾ ਹੈ ਹਮੇਸ਼ਾ ਰੁੱਕ ਕੇ ਕਰੀ।
ਉਹਨੂੰ ਓਪਨਲੀ ਕਰੋ ਨਾ। ਸਰਕਾਰ, ਸਰਦਾਰ ਜੀ ਮੇਰੀ ਗੱਲ ਸੁਣੋ, ਸਰ- ਸਰਦਾਰ ਦੀ ਗੱਲ ਸੁਣੋ। ਸਰਦਾਰ ਜੀ, ਸੜਕ ਬਣਾਉਣਾ ਕਿਹਦਾ ਕੰਮ ਆ?
ਤੁਸੀਂ ਪੁੱਛ ਪੁੱਛੋ, ਤੁਸੀਂ ਪੁੱਛੋ,
ਸਰਕਾਰ ਦਾ। ਓਪਨਲੀ ਸਰਕਾਰ ਉਹ ਸੜਕ ਕਿਉਂ ਨਹੀਂ ਬਣਾਉਂਦੀ?
ਚਲੋ ਜਥੇਦਾਰ ਜੀ, ਤੁਸੀਂ ਜਿੱਥੇ ਜਿੱਥੇ ਗੱਦੀ ਤੇ ਬੈਠੇ ਹੋ
ਓਪਨਲੀ ਨੂੰ ਕਰੇ। ਚਲੋ ਕੋਈ ਨਹੀਂ, ਬੋਲੇ।
ਬਹੁਤ ਦੇ ਕਰ ਰਹੇ। ਤੇ ਦੂਜੀ ਜਿਹੜੀ ਬੇਨਤੀ ਹੈ, ਦੇਖੋ, ਬਤੌਰ ਸਿੱਖ ਹੁੰਦੇ ਮੈਂ ਜਿਹੜਾ ਵਿਧਾਨ ਸਭਾ 'ਚ ਮਸਲਾ ਚੱਕਿਆ, ਕੱਲ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਆਪਾਂ ਕਮੇਟੀ ਜ਼ਰੂਰ ਕੋਈ ਕੋਈ ਨਾ ਕੋਈ ਜ਼ਰੂਰ ਬਣਾਈਏ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਮੈਂ ਵੀ ਪੰਥ ਦਾ ਹਿੱਸਾ ਹਾਂ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡੀ ਸਾਡੀ ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਅਸੀਂ ਅਸੀਂ ਵੀ ਪੰਥ ਦੇ ਅਸੀਂ ਵੀ ਪੰਥ ਦੇ ਹਿੱਸੇ ਹਾਂ। ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਸਾ ਸਿੱਖ ਬੇਨਤੀ ਕੀਤਾ, ਕੱਲ ਤੁਹਾਡੇ ਨਾਲ ਕੱਲ ਤੁਹਾਡੇ ਨਾਲ ਵੀ ਹੋ ਸਕਦਾ, ਕੱਲ ਤੁਹਾਡੇ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਨੌਜਵਾਨ, ਉਹ ਮੈਨੂੰ ਨਹੀਂ ਪਰਵਾਹ ਜੀ, ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ ਉਹਨਾਂ ਨੂੰ ਵਿਧਾਨ ਸਭਾ 'ਚੋਂ ਸਜ਼ਾ ਦਿਵਾਓ, ਕੋਈ ਗੱਲ ਨਹੀਂ, ਗੁੱਸਾ ਨਾ ਕਰੋ।
ਸੰਤਰ ਜੀ, ਚਲੋ ਮੈਂ ਤਾਂ ਬਤੌਰ ਸਿੱਖ ਬਤੌਰ ਸਿੱਖ ਤੁਹਾਨੂੰ ਅਰਜ਼ੀ ਲਾ ਰਿਹਾ।
ਸਿੰਘ ਸਾਹਿਬ, ਸਿੰਘ ਸਾਹਿਬ, ਸਿੰਘ ਸਾਹਿਬ, ਇੱਕ ਮਿੰਟ
ਪਿਆਰ ਨਾਲ ਤੁਹਾਨੂੰ ਕਹਿੰਦੇ ਜਾ ਕੇ ਪੁੱਛ ਕੇ ਜਾਇਓ, ਕੇ ਜਾਇਓ।
ਓਪਨਲੀ ਕਰੋ,
ਬਾਬਾ ਜੀ,
ਨਹੀਂ ਨਹੀਂ, ਸੇਵਾ ਹੋ ਕੇ।
ਐਲਾਨ ਕਰ ਦੋ, ਇਹ ਇਹ ਸੜਕ ਅਸੀਂ ਪੂਰੀ ਵਿਸ਼ਾਲ ਬਣਾਵਾਂਗੇ।
ਕੋਈ ਗੱਲ ਨਹੀਂ, ਆਪ ਜੀ ਨੂੰ ਆਪ ਜੀ ਨੂੰ ਆਪ ਆਪ ਜੀ ਨੂੰ ਵੀ ਬੇਨਤੀ ਹੈ, ਸਾਡੀ ਵੀ ਸੁਣ ਲਓ ਬੇਨਤੀ ਜੀ, ਤੇ ਮੇਰੀ ਵੀ ਸੁਣ ਲਓ ਜੀ ਬੇਨਤੀ।
ਸਰਕਾਰ ਕੋਲ ਸਾਡਾ ਹੀ ਪੈਸਾ। ਮੈਂ ਜਾਣਾ ਜੀ।